ਵਾਲਾ ਪ੍ਰੀਤ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਪੰਡਤ ਜੀ ਨੇ ਆਪ ਜੀ ਦਾ ਪਤਾ ਨਹੀਂ ਦਿੱਤਾ ਟਿਕਾਣਾ ਨਹੀਂ ਦੱਸਿਆ ਜੋ ਪੁੱਛ ਕੇ ਟਰਦੇ ਤੇ ਤੇਰੇ ਦਰ ਤੇ ਹਾਜ਼ਰ ਹੋ ਜਾਂਦੇ ਇਹੋ ਰਸਤਾ ਦੱਸਿਆ ਕਿ ਘਰ ਬੈਠ ਕੇ ਧਿਆਉ ਅੰਦਰ ਵੱੜ ਕੇ ਸਿਮਰਨ ਕਰੋ ਇਹ ਖੇਚਲ ਤਦੇ ਹੀ ਪੈਣੇ ਇਹਨਾਤ ਇਹ ਗੋਬਿੰਦ ਹੁਣ ਲਈ ਇਹ ਤਰਸ ਦਰਸ਼ ਕਰੋ ਹੁਣ ਸਿਆਣੇ ਜਾਂਦਾ ਹੋਰ ਇੰਤਜ਼ਾਰ ਨਹੀਂ ਹੁੰਦਾ ਦਰਸ਼ਨ ਦਿਓ ਰਸਤਾ ਹੀ ਸਿਮਰਨ ਮਿਲਿਆ ਹੈ ਤਾਂ ਫੇਰਾ ਪਾਉਣ ਦੀ ਖੇਚਲ ਆਪ ਨੂੰ ਬਣਦੀ ਹੈ ਆਓ ਫਿਰ ਬਖਸ਼ੋ ਏ ਸ਼ਿਵਦਤ ਮਹਾਰਾਜ ਦੇ ਬਾਲਾ ਪ੍ਰੀਤਮ ਜੀ ਦਰਸ਼ਨ ਦੀ ਖੈਰ ਪਾਓ ਇੰਨੇ ਨੂੰ ਫਤੇ ਚੰਦ ਮੈਣੀ ਜੀ ਆ ਗਏ ਤੇ ਬੜੇ ਪ੍ਰੇਮ ਨਾਲ ਬੋਲੇ ਏ ਪਿਆਰੀ ਬਾਲਾ ਪ੍ਰੀਤਮ ਜੀ ਆਇਲ ਰਾਣੀ ਤਰਪ ਕੀ ਸਵਾਮੀ ਜੀ ਸਿਮਰ ਵਿੱਚ ਵਸਦੇ ਹਨ ਜਾਂ ਧਿਆਨ ਵਿੱਚ ਫੇਰੇ ਪਾਉਂਦੇ ਹਨ ਕਿਵੇਂ ਠਾਰਦੇ ਹਨ ਇਸ ਤਰ੍ਹਾਂ ਠਾਰਦੇ ਹਨ ਪਰ ਇਹਨਾਂ ਹੱਡ ਚੰਦ ਦੇ ਤਰਸ ਦੇ ਲੈਣਾ ਵਿੱਚ ਚਰਨ ਕਿਵੇਂ ਪਾਉਂਦੇ ਨੇ ਇਸ ਮਡੋਲੀ ਦੇ ਨੇਤਰਾਂ ਵਿੱਚ ਡੇਰਾ ਨਹੀਂ ਲਾਉਂਦੇ ਪਤੀ ਜੀ ਅਸੀਂ ਕੁਲੀਨ ਨਹੀਂ ਆ ਨਾ ਉੱਚ ਬ੍ਰਾਹਮਣ ਵੀ ਨਹੀਂ ਹੈ ਗਰੀਬ ਖੱਤਰੀ ਹੈ ਇਹ ਪਤੀ ਜੀਓ ਅਸੀਂ ਜਪੀ ਤਪੀ ਨਹੀਂ ਹੈ ਠਾਕਰ ਨਹੀਂ ਪੂਜੇ ਸੇਵਾ ਨਹੀਂ ਕੀਤੀ ਵੇਖੋ ਨਾ ਸ਼ਿਵਦਤ ਮਹਾਰਾਜ ਤਾਂ ਜਨਮ ਦੇ ਪੁਜਾਰੀ ਤੇ ਤਪੀ ਹੈ ਅਸੀਂ ਮੰਦ ਕਰਮੇ ਔਗਣੀ ਪਰਪੂਰ ਹਾਂ ਸਾਡੇ ਉੱਤੇ ਤਾਂ ਇਹ ਵੀ ਮਿਹਰ ਹੋਈ ਹੈ ਕਿ ਅਸੀਂ ਸਿਮਰਿਆ ਕਰੀਏ ਤੇ ਪਿਆਰਿਆ ਕਰੀਏ ਸ਼ੁਕਰ ਹੈ ਕਿ ਆਉਗਣੇ ਪਰਪੋਰੇ ਦੇ ਵਿੱਚ ਫੇਰਾ ਤਾਂ ਪਾਉਂਦੇ ਹਨ ਰਾਜਾ ਬੋਲਿਆ ਪ੍ਰਿਯ ਅੱਜ ਮੇਰੇ ਚਿਤ ਆਈ ਏ ਕਿ ਅਸੀਂ ਕਾਮਨਾ ਕਰਕੇ ਯਾਦ ਕਰਦੇ ਹਾਂ ਸਾਡੇ ਜੀਵ ਵਿੱਚ ਪੁੱਤਰ ਦੀ ਲਾਲਸਾ ਹੈ ਇਸ ਪਿੱਛੇ ਸਿਮਰਦੇ ਹਾਂ ਜੀ ਕਦੀ ਉਹਨਾਂ ਨੂੰ ਉਹਨਾਂ ਦੇ ਨਰੋਲ ਪ੍ਰੇਮ ਖਾਤਰ ਸਿਮਰਗੇ ਤਾਂ ਖਵਰੇ ਆ ਜਾਣ ਸ਼ਿਵਦੱਤ ਜੀ ਮਹਾਰਾਜ ਕਹ ਲਾਖਦੇ ਸੀ ਕੀ ਕਾਮਨਾ ਤੇ ਗਰਜਾਂ ਵਾਲੇ ਹਿਰਦੇ ਨਿਰਮਲ ਨਹੀਂ ਹੁੰਦੇ ਤੇ ਜਿੰਨਾ ਚਿਰ ਮਨ ਨਿਰਮਲ ਨਹੀਂ ਹੁੰਦੀ ਉੰਨਾ ਚਿਰ ਗੋਬਿੰਦ ਵਿੱਚ ਵਸਦੇ ਨਹੀਂ ਆਉਂਦੇ ਨਹੀਂ ਹੈ ਰਾਣੀ ਬੋਲੀ ਪਤੀ ਜੀ ਸੱਚ ਹੈ ਅਸਾ ਪੁੱਤਰ ਨੂੰ ਕੀ ਕਰਲਾ ਹੈ ਪਲਾ ਪੁੱਤਰ ਕੀ ਕਰੇਗਾ ਕੀ ਸਾਰੇਗਾ ਜੇ ਸ਼ਿਵਦਾਤੀ ਮਹਾਰਾਜ ਦੀ ਮਿਹਰ ਨਾਲ ਜਗਤ ਸੁਆਮੀ ਦੇ ਦਰਸ਼ਨ ਹੋਣ ਤਾਂ ਹੋਰ ਕੀ ਬਾਕੀ ਰਹਿ ਜਾਂਦਾ ਹੈ ਹਾਂ ਫਤੇਜੰਦ ਬੋਲਿਆ ਅਸੀਂ ਬੜੇ ਭਾਗਾ ਵਾਲੇ ਹਾਂ ਉਸ ਸਮੇਂ ਜਨਮੇ ਹਾਂ ਜਿਸ ਸਮੇਂ ਆਪ ਜੀ ਮਨੁੱਖੀ ਦੇ ਧਾਰ ਕੇ ਸੰਸਾਰ ਉਧਾਰਨ ਖਾਤਰ ਆਏ ਹੋਏ ਹਾਂ ਹਾਂ ਜਦੋਂ ਸ੍ਰੀ ਜੀ ਨੇ ਸਥੂਲ ਸਰੀਰ ਧਾਰਿਆ ਹੈ ਤੇ ਇਹਨਾਂ ਨੈਣਾਂ ਨਾਲ ਦਿਸਣ ਵਾਲਾ ਰੂਪ ਅੰਗੀਕਾਰ ਕੀਤਾ ਹੈ ਤਰಾಣੇ ਵਿੱਚੋਂ ਬੋਲ ਪਈ ਸੁਆਮੀ ਜੀ ਸੱਚਮੁੱਚ ਅਸੀਂ ਵਿੜ ਭਾਗੇ ਸਮੇ ਆਏ ਫਿਰ ਕਿਉਂ ਸੀ ਪੁੱਤਰ ਦੀ ਕਾਮਨਾ ਕਰੀਏ ਕਿਉਂ ਨਾ ਬਾਲਾ ਪ੍ਰੀਤਮ ਜੀ ਨੂੰ ਜੀਵਨ ਆਧਾਰ ਸਮਝ ਕੇ ਮਾਲਕ ਤੇ ਪਾਲਕ ਸਮਝ ਕੇ ਆਪਦੇ ਜੀਵਨ ਦਾ ਸੋਮਾ ਸਮਝ ਕੇ ਪ੍ਰਾਣਾ ਦੇ ਪ੍ਰਾਂ ਜੀਵਨ ਦਾ ਜੀਵਨ ਸਮਝ ਕੇ ਸਿਮਰਿਏ ਤੇ ਪਿਆਰ ਕਰੀਏ ਰਾਜਾ ਬੋਲਿਆ ਫਿਰ ਕੀ ਕੂ ਕਰੀਏ ਕਿਵੇਂ ਪਿਆਰ ਕਰੀਏ ਰਾਣੀ ਬੋਲੀ ਜਿਵੇਂ ਭਗਵਾਨ ਆਪ ਜੀ ਦੀ ਅਗਿਆ ਜਿਵੇਂ ਸ਼ਿਵਦਾਤ ਜੀ ਨੇ ਦੱਸਿਆ ਰਾਜਾ ਬੋਲਿਆ ਠੀਕ ਹੈ ਪੁੱਤਰ ਭਾਵਨਾ ਛੱਡ ਗਏ ਪਰ ਛੁੱਟਦੀ ਨਹੀਂ ਦਿਲ ਦੀਆਂ ਲੱਗੀਆਂ ਮਨ ਵਿੱਚ ਵਸਾਈਆਂ ਸੋਚਾਂ ਬੜੇ ਡੂੰਘੇ ਘਰ ਬਣਾ ਬੈਠਦੀਆਂ ਹਨ ਰਾਣੀ ਵੈਰਾਗ ਵੀ ਚੁਟਕੀ ਵੈਰਾਗ ਇਹਨਾਂ ਨੂੰ ਹੀ ਕੱਢਣ ਦਾ ਡੰਡਾ ਹੈ ਨਾ ਪਤੀ ਜੀ ਉਹ ਵੈਰਾਗ ਚਾਹੀਦਾ ਹੈ ਵੈਰਾਗ ਜਿਹੜਾ ਅੰਦਰ ਦੀਆਂ ਕਾਮਨਾਵਾਂ ਨੂੰ ਬਾਹਰ ਕੱਢ ਦੇਵੇ ਰਾਜਾ ਬੋਲਿਆ ਸੱਚ ਕਿੱਥੇ ਰਾਜਾ ਦਸ਼ਰਤ ਜੋ ਪੁੱਤਰ ਦੇ ਵਿਜੋਗ ਵਿੱਚ ਪ੍ਰਾਂਤ ਤੇ ਆ ਗਿਆ ਕਿੱਥੇ ਰਾਵਣ ਜੋ ਸਵਾ ਲੱਖ ਪੁੱਤ ਪੋਤਰੇ ਤੇ ਜਨਕ ਸੀ ਉਹਨਾਂ ਦਾ ਪਿਤਾਮਾ ਸੀ ਸਭ ਮਿਥਿਲ ਮਹਾਰਾ ਹੈ ਕੂੜਪ ਸਾਰਾ ਹੈ ਹਾਂ ਰਾਣੀ ਪਰ ਪੁੱਤਰ ਇਹ ਪੂਨਾ ਮੇ ਕਰਮ ਤੋਂ ਤ੍ਰਾਣ ਕਰਤਾ ਹੈ ਪੁੱਤਰ ਹੋਵੇ ਤਾਂ ਪੂ ਪਹਾਵ ਨਰਕ ਤੋਂ ਛੁਕਾਰਾ ਮਿਲੇਗਾ ਇਹ ਸਾਡੀ ਮਿੱਥ ਹੈ ਕੀ ਕਰੀਏ ਹੇ ਪੁੱਤਰ ਲਾਲ ਸਾਹਿਬ ਕਿਵੇਂ ਸਾਡੇ ਅੰਦਰੋਂ ਦੂਰ ਹੋਵੇਂਗੀ ਜੋ ਬਾਲਾ ਪ੍ਰੀਤਮ ਜੀ ਲਈ ਥਾਵੇਲੀ ਹੋਵੇ ਰਾਜਾ ਫਿਰ ਬੋਲੇ ਨਰਕ ਦਾ ਹੁਣ ਫਿਕਰ ਕਿਉਂ ਕਰੀਏ ਨਰਕਾਂ ਤੋਂ ਬਾਲਾ ਪ੍ਰੀਤਮ ਤਾਰੇਗਾ ਸਿੰਘ ਦੀ ਸ਼ਰਨ ਲੈ ਕੇ ਫਿਰ ਗਿਜੜਾਂ ਦਾ ਕੀ ਡਰ ਰਾਣੀ ਖੁਸ਼ ਹੋ ਕੇ ਲਈ ਗੱਲ ਤੇ ਠੀਕ ਹੈ ਸੱਚ ਹੈ ਲੋ ਮੇਰੀ ਪੁੱਤਰ ਕਾਮਨਾ ਤਾਂ ਟੁੱਟੀ ਜੇ ਰਾਜਾ ਕਹਿਣ ਲੱਗਾ ਪਰ ਹੈ ਰਾਣੀ ਇਹ ਜੋ ਸਾਡਾ ਮਾਲਕ ਮਿਲਖ ਹੈ ਇਹ ਕੌਣ ਸੰਭੇਗਾ ਰਾਣੀ ਕਹਿਣ ਲੱਗੀ ਜਦ ਨਰਕ ਪੈ ਗਿਆ ਤਾਂ ਮਾਲ ਮਿਲਕ ਦਾ ਦੇਸ਼ਾ ਵੀ ਨਾਲੇ ਜਾਵੇ ਰਾਣੀ ਬੋਲੀ ਜਦ ਭੈ ਦਾ ਨਰਕ ਗਿਆ ਤਾਂ ਮਾਲ ਮਿਲਖ ਦਾ ਆਦੇਸ਼ਾ ਵੀ ਨਾਲੇ ਜਾਵੇ ਜੇ ਬਾਲਾ ਪ੍ਰੀਤ ਨਰਕਾਂ ਤੋਂ ਤਾਰੇਗਾ ਤਾਂ ਬਾਲਾ ਪ੍ਰੀਤਮ ਮਾਲ ਮਿਲਖ ਦਾ ਵੀ ਆਪੇ ਪ੍ਰਬੰਧ ਕਰੇਗਾ ਰਾਜਾ ਬੋਲੇ ਹਾਂ ਰਾਣੀ ਰਾਜ ਮਿਲਖ ਧਨ ਦੌਲਤ ਇਹ ਸਭ ਉਸੇ ਦੀ ਦਾਤ ਹੈ ਉਹੋ ਸੁਆਮੀ ਉਸ ਦਾ ਉਹ ਦਾਤਾ ਜੂ ਹੋਇਆ ਫਿਰ ਮਾਲ ਮਿਲਖ ਦਿੱਤੇ ਵੀ ਉਸੇ ਦੇ ਸਾਹਮਣੇ ਵੀ ਉਹ ਅਸੀਂ ਵਿੱਚ ਮੈਂ ਮੇਰੀ ਫਸਾ ਕੇ ਕਾਸਲ ਦੁਖ ਪਾਈਏ ਅਸੀਂ ਵੀ ਉਸੇ ਦੇ ਹੋਈਏ ਤੇ ਉਸ ਦੇ ਹੋਂ ਦਾ ਰਸ ਮਾਣੀਏ ਰਾਜਾ ਕਹਣ ਲਗਾ ਠੀਕ ਹੈ हे ਪੁੱਤਰ ਕਾਮਨਾ हे ਹਿਰਦੇ ਵਿੱਚ ਰੜਕਦਾ ਕੰਟਕ ਇਥੋਂ ਵਿਦਾ ਹੋ ਅੱਜ ਸਾਨੂੰ ਛੱਡ ਅਸਾ ਤੈਨੂੰ ਛੱਡਿਆ ਅਸੀਂ ਹੋਈਏ ਬਾਲਾ ਪ੍ਰੀਤਮ ਹੋਵੇ ਸ਼ਿਵਦਤ ਜੀ ਮਹਾਰਾਜ ਦਾ ਬਾਲਾ ਪ੍ਰੀਤਮ ਸਾਡਾ ਬਾਲਾ ਪ੍ਰੀਤਮ ਹੋਵੇ ਨਹੀਂ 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 ਅਸੀਂ ਉਸ ਦੇ ਹੋਈਏ ਉਹ ਮਾਲਕ ਹੋਵੇ ਅਸੀਂ ਉਹਦੇ ਚਰਨ ਚੁੰਮੀਏ ਰਾਣੀ ਬੋਲੀ हे ਪੁੱਤਰ ਤ੍ਰਿਸ਼ਨਾ ਦੂਰ ਹੋ ਜਾ ਏ ਵਾਸ਼ਨਾ ਮੇਰਾ ਖਿਹੜਾ ਛੱਡ ਇਹ ਮਾਲ ਮਿਲਕ ਦੇ ਹਿੱਤ ਇਹ ਵੀ ਦੂਰ ਕਰ ਹੇ ਸ਼ਿਵਰਾਜ ਜੀ ਪੁੱਤ ਸਾਡਾ ਮਨ ਧੋ ਦਿਓ ਜੋ ਤੁਹਾਡੇ ਵਾਂਗ ਸੱਚੀ ਨਿਸ਼ਕਾਮ ਤੇ ਪਿਆਰ ਭਰੀ ਲਾਲਸਾ ਨਾਲ ਪ੍ਰੀਤਮ ਜੀ ਨੂੰ ਸਿਮਰਿਐ ਇਹੋ ਕਹਿੰਦੇ ਆ ਦੋਹਾਂ ਦੇ ਨੈਣ ਮੁੰਦ ਗਏ ਨੈਣ ਬੰਦਸ ਪਰ ਲੈਣਾ ਦੀ ਜੋਤ ਗੰਗਾ ਕਿਨਾਰੇ ਸ਼ਿਵਦਤ ਜੀ ਕੋਲ ਹੈ ਤੇ ਸ਼ਿਵਦਤ ਜੀ ਸੂਰਜ ਵਾਲ ਮੂੰਹ ਕਰਕੇ ਇੰਜ ਕਹਿੰਦੇ ਹਨ ਦੇਖੋ ਤੱਕੋ ਓ ਜੋਤ ਦੀ ਟਿੱਕੀ ਇਹ ਬਾਲਾ ਪ੍ਰੀਤਮ ਜੀ ਹਨ ਔਰ ਬਾਲਕ ਖਿੱਦੂ ਖੁੰਡੀ ਖੇਡ ਰਹੇ ਹਨ ਔਰ ਦਰਸ਼ਨ ਹੋਇਆ ਹੈ ਹਾਥ ਕਲਮ ਅਗਮ ਮਸਤ ਲਿਖਾਵਤੀ ਊਰਜ ਰਹਿਉ ਸਭ ਸੰਗ ਅਨੂਪ ਰੂਪਾਵਤੀ ਉਸਤ ਕਹਿ ਨਾ ਜਾਏ ਮੁਖੋ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਰਹਾਰੀਆ ਮਿੱਠੀ ਮਿੱਠੀ ਅੰਮ੍ਰਿਤ ਵੇਲੇ ਦੀ ਠਹਿਰੀ ਹੋਈ ਫਿਜ਼ਾ ਦੇ ਵਿੱਚ ਪ੍ਰਭੂ ਦੀ ਉਸਤ ਦਾ ਗਾਇਨ ਕੈਸਾ ਸਵਾਦ ਘੋਲ ਰਿਹਾ ਹੈ ਸੁਰਤ ਕੈਸੀ ਧਿਆਨ ਵਿੱਚ ਮਗਨ ਹੈ ਮਨ ਕਿਸ ਤਰ੍ਹਾਂ ਦਰਸ਼ਨਾਂ ਵਿੱਚ ਸਮਾ ਗਿਆ ਹੈ ਚਿੱਤ ਕਿਸ ਤਰ੍ਹਾਂ ਮਗਨ ਮੰਦ ਹੈ ਵੇੜੇ ਵਿੱਚ ਖੜਾਕ ਹੋ ਰਹੇ ਹਨ ਇਹਨਾਂ ਨੂੰ ਪਤਾ ਨਹੀਂ ਵੇੜੇ ਵਿੱਚ ਖਿੱਧੋ ਖੁੰਡੀਆਂ ਦੇ ਇਧਰ ਉਧਰ ਹੀ ਖੜਾਕ ਆਉਂਦੇ ਹਨ ਚਟਾਕ ਆਉਂਦੇ ਹਨ ਕਦੀ ਕੰਧ ਨੂੰ ਵੱਜਦੀ ਕਦੀ ਖੁੰਡੀ ਖੁੰਡੀ ਨੂੰ ਵੱਜਦੀ ਹੈ ਪਰ ਇਹ ਤਰਵਕਦੇ ਨਹੀਂ ਚਿੱਤ ਵਿੱਚ ਹੈ ਚਿਤਵਿਆ ਹੋਇਆ ਹੈ ਵੇੜੇ ਵਿੱਚ ਮੁੰਡੇ ਖੂਬ ਰੌਲਾ ਪਾਉਂਦੇ ਨੇ ਸਾਥ ਪਰ ਇਹਨਾਂ ਦੇ ਨੇਤਰ ਨਹੀਂ ਖੁੱਲਦੇ ਐਨਾ ਸ਼ੋਰ ਮੱਚਦਾ ਹੈ ਕਿ ਗੂੜੀ ਨੀਂਦ ਵਿੱਚੋਂ ਆਦਮੀ ਜਾਗਦਾ ਹੈ ਪਰ ਇਹਨਾਂ ਦੇ ਸਰੀਰ ਨਿਸ਼ਚਲ ਤੇ ਅਡੋਲ ਬੈਠੇ ਆ ਇਹਨਾਂ ਨੂੰ ਜੋਤ ਮਾਡਲ ਵਿੱਚ ਜੋਤੀ ਸਰੂਪ ਦੇ ਦਰਸ਼ਨ ਉਸ ਦੇ ਕੌਤਕ ਤੇ ਚੋਜ ਆਪ ਦੇ ਵਿੱਚ ਖਿੱਚੀ ਬੈਠੇ ਆ ਵੇਖੋ ਸੁੱਕੀ ਗੋਦ ਸੂਕੇ ਕਾਸਟ ਹਰਿਆ ਕਿਸ ਤਰ੍ਹਾਂ ਹੁੰਦਿਆ ਕਿਵੇਂ ਗੁਰਪ੍ਰਸਾਦ ਹੁੰਦਾ ਹੈ ਪਰਮਪਦ ਕਿਵੇਂ ਮਿਲਦਾ ਹੈ ਆ ਦੇਖੋ ਤਾਂ ਸਤ ਸੰਗਤ ਮਿਲੇ ਸੋ ਤਰਿਆ ਦਾ ਖੇਲ ਵਰਤਦਾ ਹੈ ਏਕ ਤਰਾਣੀ ਮਾਈ ਏ ਰਾਜ ਰਾਣੀ ਮਹਣਿਆਣੀ ਦੇਖ ਤੇਰੀ ਗੋਦ ਹਰੀ ਹੁੰਦੀ ਹੈ ਦੇਖ ਜਗਤ ਰਖੇਕ ਦਾਤਾ ਆਪਣੇ ਅੰਦਰ ਦੀ ਦਿਵ ਦ੍ਰਿਸ਼ਟੀ ਨਾਲ ਦੇਖ ਦ੍ਰਿਸ਼ਟੀ ਦਾ ਭਾਰ ਚਾਉਣ ਵਾਲਾ 5-7 ਵਰੇ ਦਾ ਬਾਲਕ ਬਾਲਕ ਨਹੀਂ ਸ੍ਰਿਸ਼ਟੀ ਦਾ ਪਤਪਾਲਕ ਆਇਆ ਹੈ ਪਰ ਤੂੰ ਪਈ ਰੋ ਧਿਆਨ ਮਗਨ ਟਿਕੇ ਰੋ ਇਹ ਅਥਰਾ ਤੇ ਚੋਜੀ ਬਾਲਕਾ ਸਾਈਂ ਦਾ ਆਪਣਾ ਪੁੱਤ ਦਾ ਅਜੇ ਚੋਜਾਂ ਵਿੱਚ ਹੀ ਮਗਨ ਹੈ ਹੁਣ ਦੇਖੋ ਖੇਲ ਬੰਦ ਹੋ ਗਈ ਐ ਚੋਜੀ गोविंद ਕੀਕੂ ਮਲਕੜੇ ਜੇ ਅੰਦਰ ਆਇਆ ਕੀਕੂ ਦੱਬੇ ਦੱਬੇ ਪੈਰ ਧਰਦਾ ਹੈ ਕਿਵੇਂ ਗੋਦ ਵਿੱਚ ਸਹਿਜ ਨਾਲ ਬੈਠਦਾ ਹੈ ਕੀਕੂ ਗਲਵਕੜੀ ਪਾ ਕੇ ਚਿਹਰੇ ਵੱਲ ਪਿਆਰ ਨਾਲ ਤੱਕ ਕੇ ਆਖਦਾ ਹੈ ਮਾਂ ਕੰਨਾਂ 'ਚ ਰਸ ਕੁੜ ਗਿਆ ਏ ਮਾਂ ਕਦੀ ਨਹੀਂ ਸੀ ਸੁਣਿਆ ਕਿਸੇ ਨੇ ਮਣਿਆਣੀ ਦੇ ਕੰਨਾਂ ਵਿੱਚ ਕਿਸੇ ਨੇ ਆਵਾਜ਼ ਨਹੀਂ ਸੀ ਦਿੱਤੀ ਅਜੇ ਤੱਕ ਮਾਂ ਦਾ ਨਾਇ ਨਹੀਂ ਸੁਣਿਆ ਪਰ ਜੇ ਸੁਣਿਆ ਵੀ ਤੇ ਐਸਾ ਜਿਤੇ ਕਿਤੇ ਅਗੰਮੀ ਕਿਤੇ ਅਗਮਤਾ ਵਿੱਚੋਂ ਆਵਾਜ਼ ਆਈ ਹੋਵੇ ਮਾਂ ਹਾਂ ਧਿਆਨਮਗਨ ਕੰਨਾਂ ਵਿੱਚ ਸੱਜ ਪਈ ਮਾਂ ਥੱਲੇ ਲਹਿ ਗਈ ਚਿੱਤ ਵਿੱਚ ਜਾ ਵੜੀ ਉਹ ਸੱਜ ਜਿਸ ਮੰਡਲ ਧਿਆਨ ਲੱਗ ਰਿਹਾ ਸੀ ਉਸ ਵਿੱਚ ਸਾਰੇ ਲਿਖਿਆ ਗਿਆ ਮਾਂ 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 ਕਹੌਣ ਦੀ ਲਾਲਸਾ ਦਾ ਤਿਆਗ ਕਰ ਚੁੱਕੀ ਮੈਣਿਆਣੀ ਕੀ ਤੱਕਦੀ ਹੈ ਕਿ ਅੱਜ ਮੈਂ ਮਾਂ ਹੋ ਰਹੀ ਹਾਂ ਲੋ ਲੋ ਤਰੁਠ ਧਿਆ ਤਰਪ ਕੀ ਨੈਣ ਖੁੱਲੇ ਮਾਂ ਮਿੱਠਾ ਪਿਆਰਾ ਧੀ ਮਾਂ ਰਸਦਾਇਕ ਖਿੱਚ ਭਰਿਆ ਇਹ ਸ਼ਬਦ ਕੰਨਾਂ ਵਿੱਚ ਗੂੰਜ ਗਿਆ ਪੂਰੀ ਤਰ੍ਹਾਂ ਅੱਖਾਂ ਖੁੱਲੀਆਂ ਚਫੇਰੇ ਤੱਕਿਆ ਕੀ ਦੇਖਦੇ ਹਨ ਗੋਦੀ ਹਰੀ ਹੈ ਉਹ ਸੂਰਜ ਮੰਡਲ ਉੱਤੇ ਖੇਡਦੀ ਜੋਤ ਗੋਦੀ ਵਿੱਚ ਬੈਠੀ ਹੈ ਤੇ ਗਲਵਕੜੀ ਪਾਈ ਬੈਠੀ ਹੈ ਚਿਹਰਾ ਝੁੱਕ ਕੇ ਮਾਈ ਦੇ ਚਿਹਰੇ ਵੱਲ ਤੱਕ ਰਿਹਾ ਤੇ ਲੈਣ ਲੈਣਾ ਵਿੱਚ ਪਾ ਕੇ ਕਹਿ ਰਿਹਾ ਮਾਂ ਤੂੰ ਬੋਲਦੀ ਨਹੀਂ ਹਾਏ ਸਿਦਕੀ ਤੇ ਲੋੜੀ ਮਾਂ ਦੇਖ ਜਨਮਾਂ ਦੀ ਟੁੱਟੀ ਭੁੱਖੀ ਸਿਦਕ ਨੂੰ ਪੁੱਤਰ ਮਿਲਿਆ ਕਿਹੜੀ ਵਸਤਾ 'ਚ ਮਿਲਿਆ ਕਿਹੜਾ ਪੁੱਤਰ ਮਿਲਿਆ ਜਿਸ ਦੀ ਧੂੜ ਨੂੰ ਜੋਗੀ ਜਪੀ ਤਪੀ ਤਰਸਦੇ ਹਨ ਆਜੋ ਗੋਦ ਵਿੱਚ ਬੈਠਾ ਕਹਿ ਰਿਹਾ ਮਾਂ ਮਾਂ ਇੱਕ ਅਖਰਾ ਪਦ ਕੀ ਹੈ ਅੱਜ ਮਨੈਣੀ ਨੂੰ ਸਮਝਾਈ ਬਲਿਹਾਰ ਗਈ ਸਦਕੇ ਹੋ ਗਈ ਕਾਲੀ ਨਾਲ ਮੱਥਾ ਟੇਕਣਾ ਚਾਹੁੰਦੀ ਹੈ ਪਰ ਸਰਬ ਸਮਰੱਥ ਕਦ ਹਿੱਲਣ ਦਿੰਦਾ ਨਹੀਂ ਤੇ ਫੇਰ ਕਹਿੰਦਾ ਹੈ ਮਾਂ ਲੈ ਮਾਂ ਲੋਕਾਂ ਨੂੰ ਤਾਂ ਪੁੱਤ ਦਿੰਦਾ ਸੀ ਤੈਨੂੰ ਤੇਰੇ ਨਿਸ਼ਕਾਮ ਪਿਆਰ ਦੇ ਬਦਲੇ ਆਪਾ ਦੇ ਰਿਆ ਹਾਂ ਕਹਿ ਰਿਹਾ ਹਾਂ ਮਾਂ ਮੈਂ ਤੇਰਾ ਪੁੱਤ ਤੂੰ ਮੇਰੀ ਮਾਂ ਫਤੇ ਚੰਦ ਅੰਦਰ ਰਸ ਦੀ ਚਰਨਾਟ ਛੜੀ ਹਰਸ਼ਾ ਤੇ ਖੇੜ ਦੀ ਜੋਤ ਵੀੜੀ ਵਰਦੀ ਦੀ ਸੀ ਆਪਣੀ स्त्री ਦੀ ਗੋਦੀ ਵਿੱਚ ਬੈਠੀ ਦੀ ਸੀ ਤੇ ਆਵਾਜ਼ ਆਈ ਇਹਦੇ ਕੰਨਾਂ ਵਿੱਚ ਵੀ ਮਾਂ ਕੌਣ ਹੈ ਜੋ ਮੇਰੀ ਨਿਪੁੱਤੀ ਇਸਤਰੀ ਨੂੰ ਆਖਦਾ ਹੈ ਮਾਂ ਉਫ ਅਹੀ ਰਾਜਾ ਚੰਗੀ ਤਰ੍ਹਾਂ ਵੇਖ ਇਹ ਕੌਣ ਹੈ ਇਹ ਉਹੀ ਹੈ ਜੇਵੜ ਆਪ ਤੇਵੜ ਤੇਰੀ ਦਾਤ ਇਹ ਪਤਾ ਨਹੀਂ ਕਿਸ ਰੰਗ ਵਿੱਚ ਕਿਸ ਰਸ ਵਿੱਚ ਹੈ ਅਸੀਂ ਪੁੱਤ ਮੰਗਿਆ ਵਾਕਬ ਨਹੀਂ ਵਾਸ਼ਨਾ त्यागी ਹੈ ਆਪੇ ਪੁੱਤ ਬਣ ਕੇ ਆ ਗਿਆ ਰਾਜਾ ਦੇ ਵੀ ਨੈਣ ਖੁੱਲੇ ਅੰਦਰੋਂ ਇੱਕ ਠੰਡੀ ਮਿੱਠੀ ਆਹ ਨਿਕਲੀ ਇਸ ਧੀ ਦੀ ਗੋਦ ਹਰੀ ਹੋ ਗਈ ਜੋਤ ਦਾ ਪੰਜ ਸੱਚੇ ਸਾਈ ਦਾ ਬਾਲਕਾ ਨੂਰ ਦਾ ਬੁੱਕਾ ਪ੍ਰਕਾਸ਼ ਦਾ ਉਤਲਾ ਕਿਸ ਪਿਆਰ ਨਾਲ ਬੈਠਾ ਹੈ ਕਿਸ ਤਰ੍ਹਾਂ ਮਾਤਰੀ ਪ੍ਰੇਮ ਵਿੱਚ ਮਗਨ ਹੈ ਔਰ ਮਾਤਾ ਕੀ ਕੋ ਪ੍ਰੇਮ ਵਿੱਚ ਮਗਨ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸਰਸਾਰ ਹੋ ਰਹੀ ਹੈ ਸਹਸਵਾ ਨਿਕਲਦਾ ਹੈ ਬਾਲਾ ਪ੍ਰੀਤ ਇਹੋ ਹੈ ਬਾਲਾ ਪ੍ਰੀਤ ਰਾਜਾ ਦੇ ਚਿੱਤ ਵਿੱਚੋਂ ਸ਼ਿਵਦਾਤ ਦੇ ਵਾਕ ਲੰਗੇ ਕਿ ਆਪੇ ਆਵੇਗਾ ਤੂੰ ਸਿਮਰਿਆ ਕਰ ਅੱਜ ਸੱਚਮੁੱਚ ਹੋ ਗਿਆ ਰਾਜਾ ਹੁਣ ਛੇਤੀ ਨਾਲ ਮੱਥਾ ਟੇਕਣ ਲੱਗਾ ਪਰ ਤੱਕੋ ਨਾ ਉਸ ਫੌਜਾਂ ਦੇ ਬੰਨਣ ਵਾਲੇ ਜਰਨੈਲ ਨੇ ਕਿਸ ਫੁਰਤੀ ਨਾਲ ਕਿਸ ਬਲ ਨਾਲ ਗਲਵੱਕੜੀ ਪਾਈ ਹੈ ਕਿ ਹਿੱਲਣ ਨਹੀਂ ਦਿੱਤਾ ਕਿਸ ਤਰ੍ਹਾਂ ਨੈਣਾ ਵਿੱਚ ਨੈਣ ਗੱਡ ਕੇ ਬੈਠਾ ਕੋਮਲ ਕੋਮਲ ਬੱਲੀਆਂ ਤੋਂ ਕਹਿੰਦਾ ਮਾਂ ਇਹ ਆਵਾਜ਼ ਫਤੇ ਚੰਦ ਉਹਦੇ ਕੰਨਾਂ 'ਚ ਵੀ ਪੈਂਦੀ ਹੈ ਪਰ ਇਸ ਆਵਾਜ਼ ਦੀ ਤਾਬ ਨਹੀਂ ਚੱਲੀ ਜਾਂਦੀ ਰਸ ਰੂਪ ਹੋ ਕੇ ਆਤਮ ਆਨੰਦ ਵਿੱਚ ਲਿਵ ਲੀਨ ਹੋ ਗਈ ਇਸ ਦਰਸ਼ਨ ਨੂੰ ਮਗਨ بیٹھی ਮਾਂ ਧੱਕ ਰਹੀ ਹੈ ਉਹਦੇ ਕੰਨ ਗੂੰਜ ਰਹੇ ਹਨ ਅੰਦਰੋਂ ਇੱਕੋ ਆਵਾਜ਼ ਆ ਰਹੀ ਹੈ ਮਾਂ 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 ਮਾ ਕਿੰਨਾ ਸਮਾਂ ਇਸ ਆਤਮ ਰੰਗ ਵਿੱਚ ਬੀਤ ਗਿਆ ਬੋਹੇ ਵਿੱਚ ਖਿਲਾੜੀ ਖੜੇ ਹਨ ਸਭ ਚੁੱਪ ਪੱਥਰ ਦੀਆਂ ਮੂਰਤਾਂ ਇਤਨੇ ਨੂੰ ਪੰਡਤ ਸ਼ਿਵਦਤ ਜੀ ਵੀ ਅੰਦਰ ਆਵੇ ਤੇ ਵੇਖ ਕੇ ਗਦਗਦ ਹੋ ਉੱਥੇ ਗੰਠ ਵਿੱਚੋਂ ਬੋਲੇ ਤੂੰ ਹੀ ਤੂੰ ਹੀ ਤੋਹੇ ਤੋਹੇ ਤੋਹੇ